ਅੱਜ ਗੱਲ ਕਰਦੇ ਹਾਂ ਵੀ ਆਪਾਂ ਸੱਤਰ ਤੋਂ ਪਝੱਤਰ ਦਿਨਾਂ ਦੀ ਕਣਕ ਆ ਜਾਂ ਪੰਜਾਹ ਤੋਂ ਪਚਵੰਜਾ ਦਿਨਾਂ ਦੀ ਕਣਕ ਆ, ਵੀ ਉਹਦੇ ਵਿੱਚ ਆਪਣੇ ਗੁੱਲੀ ਡੰਡਾ ਬਹੁਤ ਜ਼ਿਆਦਾ ਹੋ ਗਿਆ, ਉਹਦਾ ਆਪਾਂ ਖਾਤਮਾ ਕਿਵੇਂ ਕਰੀਏ। ਆਜੋ ਕਰਦੇ ਹਾਂ ਵੀਡੀਓ ਸ਼ੁਰੂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਇਓ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਪੇਂਡੂ ਖੇਤੀ ਚੈਨਲ ਤੇ ਆਪਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਗੁੱਲੀ ਡੰਡੇ ਦੇ ਮੁੱਦੇ ਤੇ, ਠੀਕ ਹੈ ਜੀ। ਵੀ ਕਣਕ ਆਪਣੀ ਤਕਰੀਬਨ ਸੱਤਰ ਪਝੱਤਰ ਦਿਨਾਂ ਦੀ ਹੋ ਗਈ ਆ ਤੇ ਆਪਣੇ ਗੁੱਲੀ ਡੰਡਾ ਬਹੁਤ ਜ਼ਿਆਦਾ ਆ ਤੇ ਉਹਦਾ ਕੀ ਹੱਲ ਕਰੀਏ ਹੁਣ, ਠੀਕ ਹੈ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਆਜੋ ਕਰਦੇ ਹਾਂ ਭਾਈ ਦੀ ਵੀਡੀਓ ਸ਼ੁਰੂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਮੈਂ ਇੱਕ ਦੋ ਵੀਡੀਓ ਅਪਲੋਡ ਕੀਤੀਆਂ ਸੀ ਆਪਣੇ ਚੈਨਲ ਤੇ, ਜਾ ਕੇ ਤੁਸੀਂ ਵੇਖ ਵੀ ਸਕਦੇ ਆ ਵੀ ਆਪਾਂ ਨਾ ਗੁੱਲੀ ਡੰਡਾ ਮਾਰਿਆ ਸੀਗਾ। ਪਹਿਲਾਂ ਤਾਂ ਸਨਕੋਰ ਪਾਈ ਸੀਗੀ, ਠੀਕ ਹੈ ਜੀ, ਰੇਹ ਦੇ ਵਿੱਚ ਮਿਲਾ ਕੇ। ਬਾਅਦ ਦੇ ਵਿੱਚ ਆਪਾਂ ਜਿੱਥੇ ਜਿੱਥੇ ਗੁੱਲੀ ਡੰਡਾ ਰਹਿ ਗਿਆ ਸੀ ਉੱਥੇ ਉੱਥੇ ਐਕਸਲ ਦੀ ਸਪਰੇਅ ਕੀਤੀ ਸੀ। ਤੇ ਉਹ ਬਾਈ ਟਰਾਇਲ ਜਿਹੜੇ ਆਪਾਂ ਦੋਨੇ ਲਾਏ ਸੀ ਉਹ ਕੱਸੀ ਵਾਲੇ ਖੇਤ ਵੱਲ ਲਾਏ ਸੀ, ਤੇ ਜਿਹੜੇ ਆਪਣੇ ਇੱਧਰਲੇ ਖੇਤ ਆ ਇੱਧਰ ਆਪਾਂ ਜਾਣੀ ਕਿ ਵੀ ਕੁਛ ਜਾਣੀ ਇਹੋ ਜਿਹਾ ਟਰਾਇਲ ਨਹੀਂ ਲਾਇਆ ਸੀਗਾ, ਮੰਨ ਲਓ ਵੀ ਨਹੀਂ ਪਾਈ ਸੀ ਸਨਕੋਰ, ਨਾ ਕੋਈ ਸਪਰੇਅ ਕੀਤੀ ਸੀ। ਆਹ ਜਿਹੜਾ ਖੇਤ ਆ ਬਈ ਆਪਣਾ, ਇੱਥੇ ਪਿਛਲੀ ਵਾਰ ਤੁਹਾਨੂੰ ਪਤਾ ਵੀ ਜਿਵੇਂ ਆਪਾਂ ਅੱਠ ਸੌ ਛੱਬੀ ਦਾ ਟਰਾਇਲ ਲਾਇਆ ਸੀ, ਜਿਹੜੇ ਤਾਂ ਭਰਾ ਪੁਰਾਣੀਆਂ ਵੀਡੀਓ ਦੇਖਦੇ ਉਹਨਾਂ ਨੂੰ ਤਾਂ ਆਹ ਖੇਤ ਦਾ ਪਤਾ। ਇੱਧਰ ਬਾਈ ਆਪਾਂ ਨਾ ਕੋਈ ਵੀ ਸਨਕੋਰ ਜਾਂ ਕੋਈ ਵੀ ਗੁੱਲੀ ਡੰਡੇ ਦੀ ਸਪਰੇਅ ਨਹੀਂ ਕੀਤੀ, ਠੀਕ ਹੈ ਜੀ। ਤੇ ਇੱਥੇ ਬਾਈ ਗੁੱਲੀ ਡੰਡਾ ਪਹਿਲਾਂ ਹੈ ਵੀ ਨਹੀਂ ਸੀ, ਤੇ ਇਸ ਟਾਈਮ ਜੇ ਹੁਣ ਗੱਲ ਕਰੀਏ ਵੀ ਗੁੱਲੀ ਡੰਡਾ ਬਹੁਤ ਜ਼ਿਆਦਾ ਨਿਕਲਿਆ ਆ, ਆਪਣੀ ਕਣਕ ਤੋਂ ਉੱਪਰ ਦੀ ਹੋ ਗਿਆ, ਤੇ ਕਿਤੇ ਕਿਤੇ ਹੈ ਵੀ ਨਹੀਂ, ਕਿਤੇ ਕਿਤੇ ਹੈਗਾ। ਹੁਣ ਗੱਲ ਕਰਦੇ ਹਾਂ ਆਪਾਂ ਵੀ ਮੇਨ ਮੁੱਦੇ ਦੀ। ਕਈ ਹੁਣ ਭਰਾ ਮੈਨੂੰ ਕਮੈਂਟ ਕਰਦੇ ਆ ਵੀ ਸਾਡੇ ਬਈ ਗੁੱਲੀ ਡੰਡਾ ਹੋ ਗਿਆ, ਕਣਕ ਸਾਡੀ ਸੱਤਰ ਪਝੱਤਰ ਦਿਨਾਂ ਦੀ ਹੋ ਗਈ, ਵੀ ਇਹਦਾ ਹੱਲ ਹੁਣ ਕੀ ਕਰੀਏ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਵੇਖੋ ਜੀ, ਜਦੋਂ ਆਪਣੇ ਕੋਲੇ ਟਾਈਮ ਸੀਗਾ ਉਦੋਂ ਤਾਂ ਆਪਾਂ ਜਾਣੀ ਕਿ ਇਹਨੂੰ ਕੰਟਰੋਲ ਕੀਤਾ ਨਹੀਂ, ਤੇ ਹੁਣ ਇਹ ਕੰਮ ਆਪਣੇ ਜਿਹੜਾ ਵੱਸੋਂ ਬਾਹਰ ਹੋ ਗਿਆ, ਕਿਉਂਕਿ ਕਣਕ ਆਪਣੀ ਸੱਤਰ ਪਝੱਤਰ ਦਿਨਾਂ ਦੀ ਹੋ ਗਈ ਆ। ਹੁਣ ਮੈਂ ਗੱਲਾਂ ਬਾਈ ਦੋ ਕਰੂੰਗਾ। ਪਹਿਲਾਂ ਗੱਲ ਤਾਂ ਜਿਨ੍ਹਾਂ ਦੀ ਕਣਕ ਹੈਗੀ ਆ ਪੰਜਾਹ ਪਚਵੰਜਾ ਦਿਨਾਂ ਦੀ ਜਾਂ ਮੰਨ ਲਓ ਵੀ ਇਦੋਂ ਥੱਲੇ ਆ, ਸੱਠ ਕੁ ਦਿਨਾਂ ਤੋਂ ਥੱਲੇ ਥੱਲੇ ਆ, ਠੀਕ ਹੈ ਜੀ, ਉਹ ਬਾਈ ਕੋਈ ਵੀ ਸਪਰੇਅ ਕਰ ਲਓ ਜਾਂ ਸੱਤਰ ਕੁ ਦਿਨਾਂ ਤੱਕ ਰੱਖ ਲਓ। ਵੈਸੇ ਸੱਤਰ ਦਿਨਾਂ ਤੱਕ ਮੈਂ ਕਹਿੰਦਾ ਨਹੀਂ, ਇਦੋਂ ਥੱਲੇ ਥੱਲੇ ਰੱਖ ਲਓ ਤੁਸੀਂ ਪਚਵੰਜਾ ਕੁ ਦਿਨਾਂ ਤੋਂ। ਉਹ ਤਾਂ ਬਾਈ ਜਾਂ ਕੋਈ ਐਕਸਲ ਲੈ ਲਓ ਜਾਂ ਕੋਈ ਹੋਰ ਗੁੱਲੀ ਡੰਡੇ ਵਾਲੀਆਂ ਸਪਰੇਆਂ ਹੁੰਦੀਆਂ ਉਹ ਲੈ ਲਓ, ਠੀਕ ਹੈ ਜੀ। ਕੋਈ ਵੀ ਜਿਹੜੀ ਤੁਹਾਨੂੰ ਬਾਈ ਸਸਤੀ ਪੈਂਦੀ ਆ ਉਹ ਲੈ ਲਓ, ਕਿਉਂਕਿ ਸਾਰੀਆਂ ਦੀ ਮੰਨ ਲਓ ਵੀ ਇੱਕੋ ਹੀ ਚੀਜ਼ ਹੁੰਦੀਆਂ। ਤੇ ਨਾਲ ਉਹਦੇ ਇੱਕ ਪੈਕਟ ਬਾਈ ਟੌਪਿਕ ਦਾ ਲੈ ਲਓ, ਉਹਦੇ 'ਤੇ ਹੀ ਸਪਰੇਅ ਕਰ ਸਕਦੇ ਆ। ਉਹਦੀ ਮਾਤਰਾ ਰੱਖ ਲਿਓ ਤਕਰੀਬਨ ਪੰਜ ਸੌ ਐਮ ਐਲ ਜੇ ਤੁਸੀਂ ਐਕਸਲ ਲਓਗੇ ਉਹਦੀ ਜਾਂ ਜਿਹੜੀ ਹੋਰ ਕੋਈ ਸਪਰੇਅ ਲਓਗੇ। ਤੇ ਜਾਣੀ ਕਿ ਹੁਣ ਬਈ ਉਹਨੇ ਇੰਨਾ ਆਪਦਾ ਜਿਹੜਾ ਅਸਰ ਨਹੀਂ ਕਰਨਾ ਸਪਰੇਅ ਨੇ, ਕਿਉਂਕਿ ਜਦੋਂ ਕਰਨਾ ਸੀਗਾ ਬਈ ਉਦੋਂ ਆਪਾਂ ਮੰਨ ਲਓ ਵੀ ਨਹੀਂ ਆਪਾਂ ਤੋਂ ਹੋਈ ਉਹ ਸਪਰੇਅ। ਤੇ ਦੂਜੀ ਗੱਲ ਬਈ ਜੇ ਤੁਸੀਂ ਕਰਨੀ ਆ ਉਹ ਤੁਹਾਡੀ ਮਰਜ਼ੀ ਆ। ਵੈਸੇ ਜਿੰਨਾ ਭਰਾਵਾਂ ਦੀ ਕਣਕ ਸੱਤਰ ਕੁ ਦਿਨਾਂ ਦੀ ਹੋ ਗਈ ਆ ਜਾਂ ਮੰਨ ਲਓ ਸੱਠ ਪੈਂਹਠ ਦਿਨਾਂ ਦੀ ਹੋ ਗਈ, ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਸਪਰੇਅ ਸਪਰੂ ਬਈ ਨਾ ਕਰੋ, ਤੇ ਕਿਉਂਕਿ ਹੁਣ ਆਪਣਾ ਜਿਹੜਾ ਸਪਰੇਅ ਨਾਲ ਝਾੜ ਘਟਣ ਦੇ ਵੀ ਚਾਂਸ ਹੈਗੇ ਆ ਤੇ ਆਪਣੀ ਕਣਕ ਦਾ ਨੁਕਸਾਨ ਵੀ ਹੋ ਸਕਦਾ, ਠੀਕ ਹੈ ਜੀ। ਉਹਨਾਂ ਭਰਾਵਾਂ ਲਈ ਮੈਂ ਇੱਕੋ ਹੀ ਗੱਲ ਕਹੂੰਗਾ ਵੀ ਜਾਂ ਤਾਂ ਤੁਸੀਂ ਜਦੋਂ ਗੁੱਲੀ ਡੰਡਾ ਉਹਨੂੰ ਥੋੜ੍ਹਾ ਜਿਹਾ ਰੋਕ ਕੇ ਹਜੇ ਉੱਪਰੋਂ ਕੱਢ ਦਿਓ ਵੀ ਬੀਜ ਨਾ ਬਣੂਗਾ, ਤੇ ਜਾਂ ਫਿਰ ਬਈ ਇਹਦੀ ਕਣਕ ਦੀ ਜਿਹੜੀ ਗੋਡੀ ਕਰਾ ਲਓ, ਠੀਕ ਹੈ ਜੀ। ਇਹੀ ਦੋ ਗੱਲਾਂ ਵਾਂ। ਤੇ ਜੇ ਤੁਸੀਂ ਸਪਰੇਅ ਕਰਨ ਹੋਈ ਆ ਫੇਰ ਬਾਈ ਤੁਸੀਂ ਆਪਦੇ ਰਿਸਕ ਤੇ ਜਾਂ ਮੰਨ ਲਓ ਵੀ ਥੋੜ੍ਹੀ ਮਾਤਰਾ ਰੱਖ ਲਿਓ ਜਾਂ ਕਰ ਲਓ। ਉਹ ਬਾਈ ਕੀ ਆ, ਥੋੜ੍ਹੇ ਟਾਈਮ ਲਈ ਗੁੱਲੀ ਡੰਡਾ ਕਮਲਾ ਜਿਹਾ ਕਰ ਦੂਗੀ, ਉਦੋਂ ਨੂੰ ਤੁਹਾਡੀ ਕਣਕ ਉੱਤੇ ਨਿਕਲ ਜੂ। ਵੈਸੇ ਉਹਨੇ ਕੋਈ ਐਡਾ ਕੋਈ ਖਾਸ ਜਿਹੜਾ ਅਸਰ ਨਹੀਂ ਕਰਨਾ। ਜਿਵੇਂ ਕਿ ਤੁਹਾਨੂੰ ਪਤਾ ਹੀ ਵੀ ਆਪਣੀ ਆਹ ਕਣਕ ਸੱਤਰ ਪਝੱਤਰ ਦਿਨਾਂ ਦੀ ਹੋ ਗਈ ਆ, ਆਪਾਂ ਇਹਦੇ ਤੇ ਹੁਣ ਕੋਈ ਸਪਰੇਅ ਸਪਰੂ ਨਹੀਂ ਕਰਨੀ। ਜਿੰਨਾ ਗੁੱਲੀ ਡੰਡਾ ਹੋ ਗਿਆ ਹੋ ਗਿਆ, ਬਸ ਠੀਕ ਆ, ਠੀਕ ਹੈ ਜੀ, ਬਸ ਕੋਈ ਗੱਲ ਨਹੀਂ। ਤੇ ਇਹ ਬਾਈ ਪਹਿਲਾਂ ਹੀ ਟਾਈਮ ਹੁੰਦਾ ਕੰਟਰੋਲ ਕਰਨ ਦਾ। ਤੇ ਆਪਾਂ ਤਾਂ ਬਾਈ ਧੁੰਦ ਧੁੰਦ ਦੇ ਵਿੱਚ ਹੀ ਸਪਰੇਅ ਕਰਤੀ ਸੀ ਐਕਸਲ ਉਕਸਲ ਦੀ ਉਦੋਂ। ਚਲੋ ਬਈ ਕਈਆਂ ਤੋਂ ਮੰਨ ਲਓ ਵੀ ਨਹੀਂ ਟਾਈਮ ਲੱਗਦਾ ਵਾ ਕਈ ਬੰਦਿਆਂ ਦਾ, ਤੇ ਹੁਣ ਜਾਣੀ ਕਿ ਬਈ ਤੁਸੀਂ ਰਿਸਕ ਜਿਹੜਾ ਨਾ ਲਓ, ਸਪਰੇਅ ਵਾਲਾ ਤੁਸੀਂ ਰਿਸਕ ਆ ਜਿਹੜਾ ਨਾ ਲਿਓ। ਤੇ ਜਿਵੇਂ ਕਿ ਬਈ ਆਪਣੇ ਨਾ ਇੱਕ ਕੰਟੈਕਟ ਦੇ ਵਿੱਚ ਬੰਦਾ ਹੈਗਾ ਵਾ ਕੋਈ ਆਪਣਾ ਲਿਹਾਜੀ ਆ, ਉਹਨਾਂ ਦੀ ਕਣਕ ਤਕਰੀਬਨ ਸੱਤਰ ਕੁ ਦਿਨਾਂ ਦੀ ਹੋ ਗਈ ਸੀਗੀ ਤੇ ਉਹਨਾਂ ਦੇ ਗੁੱਲੀ ਡੰਡਾ ਬਹੁਤ ਜ਼ਿਆਦਾ ਸੀ। ਉਹਨਾਂ ਨੇ ਬਈ ਕੀ ਕੀਤਾ, ਦੋ ਤਿੰਨ ਭਈਏ ਲੈ ਲਏ, ਬੰਦੇ ਲੈ ਲਏ ਮੰਨ ਲਓ ਦਿਹਾੜੀਏ, ਤੇ ਉਹਨਾਂ ਨੇ ਬਈ ਉਹਨਾਂ ਤੋਂ ਗੁੱਲੀ ਡੰਡਾ ਪਟਵਾਤਾ, ਠੀਕ ਆ ਜੀ। ਉਹ ਗੁੱਲੀ ਡੰਡਾ ਨਾਲ ਤਾਂ ਬਈ ਸਾਰਾ ਪੱਟਿਆ ਗਿਆ, ਨਾਲੇ ਉਹਦਾ ਹੁਣ ਗਾਂਹ ਨੂੰ ਬੀ ਨਹੀਂ ਬਣਦਾ ਤੇ ਨਾਲੇ ਕੋਈ ਬਈ ਕਣਕ ਦਾ ਨੁਕਸਾਨ ਨਹੀਂ, ਠੀਕ ਹੈ ਜੀ। ਜਾਂ ਤਾਂ ਤੁਸੀਂ ਉਵੇਂ ਕਰ ਲਓ, ਤੇ ਨਹੀਂ ਫਿਰ ਇਹਨੂੰ ਬਾਈ ਜਦੋਂ ਥੋੜ੍ਹਾ ਜਿਹਾ ਹੋ ਗਿਆ ਉਦੋਂ ਤੋਂ ਵੱਢ ਦਿਓ। ਤੇ ਉਹਨਾਂ ਨੇ ਭਾਈ ਐਂ ਕੱਲਾ ਕੱਲਾ ਬੂਝਾ ਜਿਹੜਾ ਪੱਟ ਕੇ ਬਾਹਰ ਸੱਟਤਾ। ਜੇ ਤੁਸੀਂ ਕਹੋਗੇ ਆਪਾਂ ਉਹਦੀ ਵੀਡੀਓ ਵੀ ਬਣਾ ਦਾਂਗੇ, ਤੁਹਾਨੂੰ ਦਿਖਾ ਦਾਂਗੇ। ਉਹਨਾਂ ਨੇ ਢੇਰ ਲਾਏ ਪਏ ਬਈ ਬਾਹਰ ਕੱਢ ਕੱਢ ਕੇ ਪਟਾ ਪਟਾ ਕੇ। ਦੋ ਤਿੰਨ ਬਈ ਉਹਨਾਂ ਨੇ ਜਿਹੜੇ ਦਿਹਾੜੀਏ ਲੈ ਲਏ ਸੀ ਬਈ ਇਹ, ਤੇ ਉਹ ਬਈ ਆਮ ਹੀ ਮਿਲ ਜਾਂਦੇ ਆ, ਜਾਂ ਤਾਂ ਤੁਸੀਂ ਉਵੇਂ ਕਰ ਲਿਓ। ਤੇ ਬਾਕੀ ਮਿੱਤਰੋ ਉਮੀਦ ਕਰਦੇ ਹਾਂ ਵੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਜੇ ਬਾਈ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।